ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਭਖੀ ਦਿਖਾਈ ਦੇ ਰਹੀ ਹੈ। ਪਿੰਡਾਂ ਦੇ ਵਿੱਚ ਚੁਣਾਵੀ ਮਾਹੌਲ ਦਿਖਾਈ ਦੇ ਰਿਹਾ ਹੈ। ਹਰ ਸਿਆਸੀ ਪਾਰਟੀ ਆਪਣਾ ਵੱਡਾ ਤਾਣ ਲਾ ਰਹੀ ਹੈ, ਵੱਡਾ ਟਿੱਲ ਲਾ ਰਹੀ ਹੈ ਤੇ ਇਸ ਦੇ ਨਾਲ ਹੀ ਬਹੁਤ ਸਾਰੇ ਦਿੱਗਜ ਆਗੂਆਂ ਨੇ ਪਿੜ ਮੱਲੀ ਹੋਈ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਿਹਾ ਹੈ, ਚਰਨਜੀਤ ਚੰਨੀ ਨਜ਼ਰ ਆ ਰਿਹਾ ਹੈ, ਰਾਜਾ ਵੜਿੰਗ ਨਜ਼ਰ ਆ ਰਿਹਾ ਤੇ ਪ੍ਰਤਾਪ ਸਿੰਘ ਬਾਜਵਾ ਸਮੇਤ ਸੱਤਾ ਧਿਰ ਦੇ ਲੋਕ ਵੀ ਆਪੋ ਆਪਣੇ ਸਮਰਥਕਾਂ ਦੇ ਪਿੱਛੇ ਖੜੇ ਨਜ਼ਰ ਆ ਰਹੇ ਆ। ਆਖਰ ਇਸ ਚੋਣ ਦੇ ਵਿੱਚ ਬਾਈਕਾਟ ਕਿਉਂ ਕੀਤਾ ਜਾ ਰਿਹਾ? ਬਹੁਤ ਸਾਰੇ ਲੋਕਾਂ ਦੀ ਗ੍ਰਿਫਤਾਰੀ ਹੋ ਰਹੀ ਹੈ, ਜਿਸ ਤਰ੍ਹਾਂ ਕਾਗਜ਼ ਫਾੜੇ ਜਾਣ ਦੀ ਚਰਚਾ ਹੋ ਰਹੀ ਹੈ, ਫਾਈਲਾਂ ਖੋਹਣ ਦੀ ਚਰਚਾ ਹੋ ਰਹੀ ਹੈ, ਤਾਂ ਦੂਜੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕਰਕੇ ਅਜਿਹੇ ਸੁਨੇਹੇ ਦਿੱਤੇ ਜਾ ਰਹੇ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗੀ, ਪਾਰਦਰਸ਼ਤਾ ਦੇ ਆਧਾਰ ਤੇ ਇਹ ਚੋਣ ਸਿਰੇ ਚਾੜ੍ਹੀ ਜਾਏਗੀ। ਖੈਰ, ਇਸ ਉੱਤੇ ਵੱਡੀ ਚਰਚਾ ਇਸ ਪੱਖ ਦੀ ਵੀ ਨਿਕਲੀ ਹੈ ਕਿ ਸੁੱਖੀ ਸਾਂਦੀ ਹੋ ਸਕੇਗੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ ਚੋਣ, ਜਦੋਂ ਬਹੁਤ ਸਾਰੇ ਲੋਕਾਂ ਨੇ ਇਸ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਹੋਵੇ, ਬਹੁਤ ਸਾਰੇ ਲੋਕਾਂ ਨੇ, ਸਿਆਸੀ ਪਾਰਟੀਆਂ ਨੇ ਬਾਈਕਾਟ ਕਰ ਦਿੱਤਾ ਹੋਵੇ। ਉਹਨਾਂ ਨੇ ਬਾਈਕਾਟ ਇਸ ਕਰਕੇ ਕੀਤਾ ਕਿ ਜੇ ਤੁਸੀਂ ਧੱਕੇ ਦੇ ਨਾਲ ਹੀ ਸਾਰਾ ਕੁਝ ਕਰਨਾ, ਜੇ ਧੱਕੇ ਦੇ ਨਾਲ ਹੀ ਕਾਗਜ਼ ਫਾੜਨੇ ਆ, ਫਾਈਲਾਂ ਖੋਹਣੀਆਂ, ਤਾਂ ਫਿਰ ਅਜਿਹੇ ਲੋਕਤੰਤਰ ਦੇ ਵਿੱਚ ਚੋਣਾਂ ਕਾਹਦੇ ਲਈ ਲੜਨੀਆਂ? ਫਿਰ ਤਾਂ ਸੱਤਾ ਧਿਰ ਦੇ ਲੋਕ ਜਿਸ ਤਰ੍ਹਾਂ ਮਨਮਰਜ਼ੀ ਦਾ ਦੌਰ ਚਲਾ ਰਹੇ ਆ, ਉਸ ਮਨਮਰਜ਼ੀ ਦੇ ਨਾਲ ਇਹ ਚੋਣਾਂ ਜਿੱਤ ਲੈਣ, ਪਰ ਉਹਨਾਂ ਦੇ ਸਾਹਮਣੇ ਕੰਧ ਤੇ ਲਿਖੀ ਹਾਰ ਪਈ ਹੈ। ਇਸ ਹਾਰ ਦਾ ਨਤੀਜਾ ਉਹਨਾਂ ਨੂੰ ਸ਼ੀਸ਼ੇ ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ ਨਜ਼ਰ ਆਏਗਾ। ਖੈਰ, ਲੋਕਾਂ ਦੇ ਵਿੱਚ ਗੁੱਸਾ ਵੀ ਹੈ। ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਭਾਈਚਾਰਾ ਤੋੜਦੇ ਆ ਸਿਆਸਤਦਾਨ, ਸਿਆਸੀ ਪਾਰਟੀਆਂ ਦੇ ਲੋਕ, ਉਸ ਨੂੰ ਲੈ ਕੇ ਵੀ ਇੱਕ ਚਰਚਾ ਦਿਖਾਈ ਦੇ ਰਹੀ ਹੈ। ਬਹੁਤ ਸਾਰੇ ਸਵਾਲ ਇਸ ਕਰਕੇ ਪੈਦਾ ਹੋ ਰਿਹਾ ਹੈ ਕਿ ਜਦੋਂ ਤੁਹਾਡੀ ਹਾਰ ਤੁਹਾਡੇ ਸਾਹਮਣੇ ਹੋਵੇ ਤਾਂ ਫਿਰ ਅਜਿਹੀਆਂ ਗ੍ਰਿਫਤਾਰੀਆਂ ਕਿਉਂ? ਗ੍ਰਿਫਤਾਰੀ ਦੀ ਚਰਚਾ ਇਸ ਕਰਕੇ ਹੋ ਰਹੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਹੋਈ ਆ, ਜਿਸ ਤੋਂ ਬਾਅਦ ਬਜੀਦਪੁਰ ਦੇ ਪਿੰਡ ਦੇ ਲੋਕਾਂ ਨੇ ਵੱਡਾ ਜਾਮ ਵੀ ਲਗਾਇਆ ਤੇ ਥਾਣਾ ਘੇਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਜਿਨ੍ਹਾਂ ਨੇ ਜ਼ਿਲ੍ਹਾ ਤੇ ਪੁਲਿਸ ਪ੍ਰਸ਼ਾਸਨ ਤੋਂ ਜਵਾਬ ਲੈਣਾ ਚਾਹਿਆ ਕਿ ਬਜੀਦਪੁਰ ਦੀ ਚੋਣ ਬੜੀ ਸੁਖਾਵੀਂ ਚੱਲ ਰਹੀ ਸੀ, ਤਾਂ ਫਿਰ ਆਖਰ ਕਿਸ ਭੁਲੇਖੇ ਦੇ ਨਾਲ ਗੁਰਪ੍ਰੀਤ ਸਿੰਘ ਸੇਖੋਂ ਨੂੰ ਥਾਣੇ ਬੁਲਾ ਲਿਆ? ਕਿਉਂਕਿ ਜਿਹੜੀ ਸੱਤਾ ਧਿਰ ਸੀ ਉਸ ਨੂੰ ਨਜ਼ਰ ਆ ਰਹੀ ਸੀ ਕੰਧ ਤੇ ਲਿਖੀ ਹੋਈ ਹਾਰ, ਤੇ ਹਾਰ ਦਾ ਡਰ ਉਹਨਾਂ ਨੂੰ ਜਦੋਂ ਸਤਾ ਰਿਹਾ ਹੋਵੇ, ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦੇ ਅੰਦਰ ਅਜਿਹੇ ਫਿਕਰ ਬਲਣ ਲੱਗ ਜਾਂਦੇ ਆ ਕਿ ਅਸੀਂ ਤਾਂ ਸੱਤਾ ਵਿੱਚ ਰਹਿ ਕੇ ਵੀ ਹਾਰ ਰਹੇ ਹਾਂ। ਤੇ ਦੂਜੇ ਪਾਸੇ ਇਸ ਪੱਖ ਦੀ ਚਰਚਾ ਵੀ ਉੱਭਰ ਰਹੀ ਆ ਕਿ ਸੱਤਾ ਦੇ ਲੋਕਾਂ ਨੂੰ ਹਰਾ ਕੇ ਇਹ ਲੋਕ ਜਿੱਤੇ ਆ। ਇਹ ਇਸ ਕਰਕੇ ਜਿੱਤੇ ਆ ਕਿ ਲੋਕਾਂ ਦੇ ਵਿੱਚ ਸੱਤਾ ਧਿਰ ਦੇ ਪ੍ਰਤੀ ਇੱਕ ਵੱਡਾ ਗੁੱਸਾ ਹੈ। ਆਖਰ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਕਿਉਂ ਹੋਈ ਹੈ? ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਇਸ ਆਧਾਰ ਤੇ ਕੀਤੀ ਗਈ ਹੈ ਕਿ ਜਦੋਂ ਉਹ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਤੇ ਨਿਕਲੇ ਹੋਏ ਆ, ਲੋਕ ਉਮੜ ਕੇ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ ਆ। ਜਦੋਂ ਪਿੰਡਾਂ ਦੇ ਲੋਕ, ਨੌਜਵਾਨ ਮੁੰਡੇ, ਕੁੜੀਆਂ, ਬਜ਼ੁਰਗ ਮਹਿਲਾਵਾਂ ਤੇ ਹੋਰ ਬਹੁਤ ਸਾਰੀਆਂ ਬੀਬੀਆਂ ਤੇ ਬਜ਼ੁਰਗ ਜਿਹੜੇ ਆ, ਉਹ ਗੁਰਪ੍ਰੀਤ ਸਿੰਘ ਸੇਖੋਂ ਦੀ ਚੋਣ ਮੁਹਿੰਮ ਦੇ ਵਿੱਚ ਡਟੇ ਹੋਏ ਆ, ਕਿਉਂਕਿ ਗੁਰਪ੍ਰੀਤ ਸਿੰਘ ਸੇਖੋਂ ਦੀ ਪਤਨੀ ਇਸ ਚੋਣ ਮੈਦਾਨ ਦੇ ਵਿੱਚ ਡਟੀ ਹੋਈ ਹੈ। ਜ਼ਿਲ੍ਹਾ ਪਰਿਸ਼ਦ ਦੀਆਂ ਦੋ ਚੋਣਾਂ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਵੱਡੀ ਟੱਕਰ ਦੇ ਰਿਹਾ ਹੈ। ਤਾਂ ਇਸੇ ਦਰਮਿਆਨ ਪੁਲਿਸ ਉਸ ਨੂੰ ਪੁੱਛਗਿੱਛ ਲਈ ਥਾਣੇ ਬੁਲਾਉਂਦੀ ਹੈ, ਜਿਸ ਤਰ੍ਹਾਂ ਕੰਚਨਪ੍ਰੀਤ ਕੌਰ ਨੂੰ ਕੁਝ ਕੇਸਾਂ 'ਚ ਨਾਮਜ਼ਦ ਕਰਕੇ ਬੁਲਾਇਆ ਸੀ ਤੇ ਫਿਰ ਪਾ ਲਈ ਸੀ ਗ੍ਰਿਫਤਾਰੀ। ਖੈਰ, ਇਸ ਗ੍ਰਿਫਤਾਰੀ ਦੇ ਨਾਲ ਕੀ ਗੁਰਪ੍ਰੀਤ ਸਿੰਘ ਸੇਖੋਂ ਦੀ ਧਰਮ ਪਤਨੀ ਚੋਣ ਪਿੜ ਛੱਡ ਦੇਗੀ? ਤਾਂ ਉਸ ਤੋਂ ਬਾਅਦ ਇਹ ਚੋਣ ਪਿੜ ਹੋਰ ਵੀ ਭਖੀ ਦਿਖਾਈ ਦੇ ਰਹੀ ਹੈ। ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਇਸ ਗੱਲ ਉੱਤੇ ਸੜਕਾਂ ਤੇ ਨਿੱਤਰ ਕੇ ਆਏ ਕਿ ਜ਼ਿਲ੍ਹਾ ਪੁਲਿਸ ਦੱਸੇ ਕਿ ਆਖਰ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਦੇ ਪਿੱਛੇ ਅਸਲ ਕਾਰਨ ਕੀ ਹੈ। ਤਾਂ ਲੋਕਾਂ ਨੇ ਵੱਡੀ ਚਰਚਾ ਦੇ ਵਿੱਚ ਦੱਸਿਆ ਕਿ ਸੱਤਾ ਧਿਰ ਦੇ ਲੋਕ ਹਾਰ ਰਹੇ ਤੇ ਗੁਰਪ੍ਰੀਤ ਸਿੰਘ ਸੇਖੋਂ ਦੀ ਪਤਨੀ ਜਿੱਤ ਰਹੀ ਹੈ। ਖੈਰ, ਗੁਰਪ੍ਰੀਤ ਸਿੰਘ ਸੇਖੋਂ ਦਾ ਅਤੀਤ ਕੁਝ ਵੀ ਰਿਹਾ ਹੋਵੇ, ਪਰ ਜਦੋਂ ਪੁਲਿਸ ਤੇ ਸਰਕਾਰ ਇਹ ਗੱਲ ਦਾ ਮੈਸੇਜ ਦੇ ਰਹੇ ਹੋਣ ਕਿ ਜਿਹੜੇ ਗੈਂਗਸਟਰ ਨੇ ਉਹਨਾਂ ਗੈਂਗਸਟਰਾਂ ਨੂੰ ਮੁੱਖ ਧਾਰਾ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਸਮਾਜ ਦੇ ਵਿੱਚ ਆਮ ਲੋਕਾਂ ਵਾਂਗੂ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਉਹਨਾਂ ਨੂੰ ਨਵੀਂ ਦਿਸ਼ਾ ਵੱਲ ਵਧਣਾ ਚਾਹੀਦਾ ਹੈ। ਜਦੋਂ ਇਸ ਮਾਹੌਲ ਦੇ ਅੰਦਰ ਗੈਂਗਸਟਰਿਜ਼ਮ ਦੀ ਗੱਲ ਚੱਲ ਰਹੀ ਹੋਵੇ ਤਾਂ ਸਰਕਾਰ ਦੇ ਅਜਿਹੇ ਸੁਨੇਹੇ ਵੀ ਕਿਸ ਕੰਮ ਦੇ, ਜਦੋਂ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਹੀ ਇਸ ਆਧਾਰ ਤੇ ਕਰ ਲੈਣੀ ਹੈ ਕਿ ਉਸ ਦਾ ਅਤੀਤ ਗੈਂਗਸਟਰਿਜ਼ਮ ਦੇ ਨਾਲ ਜੁੜਿਆ ਹੋਇਆ, ਨਾਭਾ ਬ੍ਰੇਕ ਜੇਲ੍ਹ ਕਾਂਡ ਦੇ ਨਾਲ ਜੁੜਿਆ ਹੋਇਆ। ਖੈਰ, ਜਦੋਂ ਹੁਣ ਗੁਰਪ੍ਰੀਤ ਸਿੰਘ ਸੇਖੋਂ ਨੇ ਆਪਣਾ ਅਤੀਤ ਭੁਲਾ ਕੇ ਅੱਗੇ ਵਧਣ ਦਾ ਸੋਚਿਆ ਤਾਂ ਉਹ ਸਮਾਜ ਸੇਵਾ ਦੇ ਨਾਲ ਨਾਲ ਸਿਆਸੀ ਖੇਤਰ ਦੇ ਵਿੱਚ ਵੀ ਆਉਣਾ ਚਾਹੁੰਦਾ ਹੈ। ਖੈਰ, ਉਹ ਖੁਦ ਨਹੀਂ ਆ ਰਿਹਾ, ਆਪਣੇ ਪਰਿਵਾਰ ਨੂੰ ਅੱਗੇ ਕਰ ਰਿਹਾ, ਪਰ ਕੁਝ ਲਾਹਨਤਾਂ ਸੱਤਾ ਧਿਰ ਦੇ ਲੋਕਾਂ ਨੂੰ ਜ਼ਰੂਰ ਪੈਂਦੀਆਂ ਨਜ਼ਰ ਆ ਰਹੀਆਂ, ਜਦੋਂ ਗੁਰਪ੍ਰੀਤ ਸਿੰਘ ਸੇਖੋਂ ਦੀ ਧਰਮ ਪਤਨੀ ਸਮੇਤ ਉਸ ਦੀਆਂ ਧੀਆਂ ਵੀ ਇਹ ਗੱਲ ਕਹਿੰਦੀਆਂ ਨਜ਼ਰ ਆ ਰਹੀਆਂ ਕਿ ਅਸੀਂ ਤਾਂ ਬੜੇ ਹੀ ਸੁਖਾਵੇਂ ਮਾਹੌਲ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਹਾਂ, ਲੋਕਾਂ ਤੋਂ ਵੋਟਾਂ ਮੰਗ ਰਹੇ ਹਾਂ, ਪਰ ਜਦੋਂ ਸੱਤਾ ਧਿਰ ਦੇ ਲੋਕਾਂ ਨੂੰ ਅਜਿਹੇ ਡਰ ਤੇ ਫਿਕਰ ਸਤਾ ਰਿਹਾ ਤੇ ਉਹਨਾਂ ਨੇ ਗੁਰਪ੍ਰੀਤ ਸਿੰਘ ਸੇਖੋਂ ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਹੈ। ਖੈਰ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸੱਤਾ ਧਿਰ ਦੇ ਵਿੱਚ ਅਜਿਹੀ ਵੱਡੀ ਘਬਰਾਹਟ ਹੈ, ਅਜਿਹੇ ਫਿਕਰ ਨੇ, ਇਹ ਫਿਕਰ ਜਿਹੜੇ ਨੇ ਉਹ ਇਹ ਸਿਆਸੀ ਫਿਕਰ ਨੇ। ਖੈਰ, ਇਸ ਦੇ ਨਾਲ ਹੀ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਦਾ ਘਮਸਾਨ ਨਜ਼ਰ ਆ ਰਿਹਾ ਸੀ ਤਾਂ ਨਵਜੋਤ ਕੌਰ ਸਿੱਧੂ ਹੁਣ ਠੰਡੀ ਜ਼ਰੂਰ ਪਈ ਨਜ਼ਰ ਆ ਰਹੀ ਆ। ਇਹ ਠੰਡੀ ਪਾਈ ਹੈ ਹਾਈ ਕਮਾਂਡ ਨੇ, ਇਸ ਗੱਲ ਨੂੰ ਮੰਨਿਆ ਨਵਜੋਤ ਕੌਰ ਸਿੱਧੂ ਨੇ, ਕਿਉਂਕਿ ਜਦੋਂ ਨਵਜੋਤ ਕੌਰ ਸਿੱਧੂ ਨੇ ਅੱਗੇ ਵੱਧ ਕੇ ਬੱਲੇਬਾਜ਼ੀ ਕੀਤੀ, ਜਿਹੜੀ ਬੱਲੇਬਾਜ਼ੀ ਅਕਸਰ ਨਵਜੋਤ ਸਿੰਘ ਸਿੱਧੂ ਕ੍ਰਿਕਟ ਦੀ ਪਿੱਚ ਤੇ ਕਰਿਆ ਕਰਦੇ ਸਨ, ਤਾਂ ਸਿਆਸੀ ਪਿੱਚ ਉੱਤੇ ਵੀ ਉਹਨਾਂ ਨੇ ਕਾਫੀ ਅਗਰੈਸਿਵ ਹੋ ਕੇ ਬਹੁਤ ਕੁਝ ਕਾਂਗਰਸ ਦੇ ਅੰਦਰ ਕੀਤਾ, ਜਿਸ ਦੇ ਨਾਲ ਖਲਾਰਾ ਪਿਆ ਨਜ਼ਰ ਆ ਰਿਹਾ। ਤੇ ਨਵਜੋਤ ਕੌਰ ਸਿੱਧੂ ਨੇ ਸਮੇਂ ਤੋਂ ਪਹਿਲਾਂ ਤੇ ਵੀਹ ਸੌ ਸਤਾਈ ਤੋਂ ਪਹਿਲਾਂ ਕਹਿ ਲਓ ਕਿ ਅਜਿਹਾ ਮਾਹੌਲ ਕਾਂਗਰਸ ਦੇ ਵਿੱਚ ਸਿਰਜ ਦਿੱਤਾ, ਜਿਸ ਦਾ ਖਮਿਆਜਾ ਨਵਜੋਤ ਕੌਰ ਸਿੱਧੂ ਨੂੰ ਇਸ ਪੱਖ ਦੇ ਵਿੱਚ ਭੁਗਤਣਾ ਪੈ ਸਕਦਾ, ਕਿਉਂਕਿ ਬਹੁਤ ਸਾਰੇ ਲੀਗਲ ਨੋਟਿਸ ਜਿਹੜੇ ਆ ਨਵਜੋਤ ਕੌਰ ਸਿੱਧੂ ਨੂੰ ਉਹਨਾਂ ਦੇ ਹੀ ਸਾਥੀਆਂ ਨੇ ਭੇਜੇ ਆ, ਜਿਹੜੇ ਕਾਂਗਰਸੀ ਆ। ਖੈਰ, ਜਿਹੜੀ ਚੁੱਪ ਨਵਜੋਤ ਕੌਰ ਸਿੱਧੂ ਨੇ ਤੋੜੀ ਸੀ, ਪਰ ਨਵਜੋਤ ਸਿੰਘ ਸਿੱਧੂ ਨੇ ਇਸ ਕੇਸ ਦੇ ਬਾਬਤ ਇਸ ਪੂਰੇ ਮਾਮਲੇ ਦੇ ਵਿੱਚ ਆਉਣ ਤੋਂ ਗੁਰੇਜ਼ ਕਰਨਾ, ਪਿੱਛੇ ਰਹਿਣਾ ਹੀ ਠੀਕ ਸਮਝਿਆ। ਖੈਰ, ਇਸ ਦੇ ਵਿੱਚ ਇੱਕ ਵੱਡੀ ਚਰਚਾ ਇਸ ਪੱਖ ਦੀ ਨਿਕਲੀ ਹੈ ਕਿ ਦੇਸ਼ ਦੇ ਵਿੱਚ ਸੈਸ਼ਨ ਚੱਲ ਰਿਹਾ ਤੇ ਸੈਸ਼ਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਹਾਈ ਕਮਾਂਡ ਦੇ ਨਾਲ ਮੁਲਾਕਾਤ ਕਰ ਸਕਦੇ ਆ, ਪਰ ਉਸ ਮੁਲਾਕਾਤ ਨੂੰ ਲੈ ਕੇ ਵੀ ਇੱਕ ਵੱਡੀ ਚਰਚਾ ਇਸ ਪੱਖ ਦੀ ਨਿਕਲੀ ਹੈ ਕਿ ਉੱਨੀ ਦਸੰਬਰ ਨੂੰ ਉਹਨਾਂ ਦੀ ਮੁਲਾਕਾਤ ਹੋ ਸਕਦੀ ਹੈ, ਪਰ ਉਹਨਾਂ ਦੀ ਮੁਲਾਕਾਤ ਨੂੰ ਲੈ ਕੇ ਵੀ ਕੋਈ ਅਧਿਕਾਰਤ ਪੁਸ਼ਟੀ ਨਾ ਤਾਂ ਹਾਈ ਕਮਾਂਡ ਦੇ ਪੱਖ ਤੋਂ ਨਜ਼ਰ ਆ ਰਹੀ ਹੈ, ਨਾ ਹੀ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਕਰਦੇ ਨਜ਼ਰ ਆ ਰਿਹਾ ਤੇ ਨਾ ਹੀ ਨਵਜੋਤ ਸਿੰਘ ਸਿੱਧੂ ਦੇ ਪੱਖ ਤੋਂ ਅਜਿਹੀ ਅਧਿਕਾਰਤ ਪੁਸ਼ਟੀ ਹੋਈ ਹੈ ਕਿ ਜ਼ਰੂਰ ਇਹ ਮੁਲਾਕਾਤ ਹੋਏਗੀ। ਜੇ ਮੁਲਾਕਾਤ ਹੋ ਵੀ ਜਾਂਦੀ ਹੈ ਤਾਂ ਲੱਗਦਾ ਕਿ ਨਵਜੋਤ ਕੌਰ ਸਿੱਧੂ ਨੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਨੇ, ਇਹ ਮਾਮਲਾ ਸੌਖਾ ਜਿਹਾ ਹੱਲ ਹੋ ਜਾਏਗਾ। ਤਾਂ ਨਵਜੋਤ ਸਿੰਘ ਸਿੱਧੂ ਕਿਹੜਾ ਮੂੰਹ ਲੈ ਕੇ ਹਾਈ ਕਮਾਂਡ ਤੱਕ ਜਾਣਗੇ? ਕਿਉਂਕਿ ਜਿਹੜੇ ਦੋਸ਼ ਪੰਜ ਸੌ ਕਰੋੜ ਤੱਕ, ਦਸ ਕਰੋੜ ਤੱਕ ਟਿਕਟਾਂ ਵੇਚਣ ਦੇ ਲਗਾਏ ਗਏ ਆ, ਤਾਂ ਇੰਨੀ ਵੱਡੀ ਰਕਮ ਕਿਸ ਦੀ ਕਿਸ ਕੋਲ ਜਾਂਦੀ ਰਹੀ ਹੈ, ਕੌਣ ਕਿਸ ਨੂੰ ਦਿੰਦਾ ਰਿਹਾ ਹੈ? ਇਸ ਉੱਤੇ Rahulgandhi ਵੀ ਨਵਜੋਤ ਸਿੰਘ ਸਿੱਧੂ ਨੂੰ ਪੁੱਛ ਸਕਦੇ ਆ ਕਿ ਜਿਹੜੇ ਦੋਸ਼ ਲਗਾਏ ਜਾ ਰਹੇ ਆ, ਇਹਨਾਂ ਦੋਸ਼ਾਂ ਦਾ ਜਿਹੜਾ ਧੱਬਾ ਹੈ ਉਹ ਪੂਰੀ ਕਾਂਗਰਸ ਤੇ ਲੱਗਾ ਹੈ, ਕਾਂਗਰਸ ਦੇ ਨੇਤਾਵਾਂ ਤੇ ਲੱਗਾ ਹੈ, ਤਾਂ ਇਸ ਦਾਗ ਨੂੰ ਨਵਜੋਤ ਸਿੰਘ ਸਿੱਧੂ ਧੋਣਗੇ ਕਿਵੇਂ? ਜੇ ਨਵਜੋਤ ਸਿੰਘ ਸਿੱਧੂ ਹਾਈ ਕਮਾਂਡ ਦੇ ਨਾਲ ਬੰਦ ਕਮਰਾ ਬੈਠਕ ਕਰ ਵੀ ਲੈਂਦੇ ਆ, ਪਰ ਉਹਨਾਂ ਲੀਗਲ ਨੋਟਿਸਾਂ ਦਾ ਕੀ ਬਣੇਗਾ ਜਿਹੜੇ ਸੁਖਜਿੰਦਰ ਰੰਧਾਵਾ ਨੇ ਦਿੱਤੇ ਆ, ਕਰਨਵੀਰ ਬੁਰਜਗਿੱਲ ਦੇਣ ਨੂੰ ਫਿਰਦੇ ਆ, ਮਿੱਠੂ ਮਦਾਨ ਨੇ ਦੇਣਾ, ਜਾਂ ਹੋਰ ਬਹੁਤ ਸਾਰੇ ਆਗੂ ਜਿਨ੍ਹਾਂ ਵਿੱਚ ਰਾਜਵੀਰ ਭੁੱਲਰ ਸੀ, ਉਹਨਾਂ ਵੱਲੋਂ ਵੀ ਇਹ ਤਮਾਮ ਜਿਹੜੇ ਨੋਟਿਸ ਹੈ ਨਵਜੋਤ ਕੌਰ ਸਿੱਧੂ ਦੇ ਘਰ ਭੇਜੇ ਜ਼ਰੂਰ ਹੋਣਗੇ। ਪਰ ਫਿਲਹਾਲ ਜਿਸ ਤਰ੍ਹਾਂ ਦੀ ਚੁੱਪ ਨਵਜੋਤ ਕੌਰ ਸਿੱਧੂ ਨੂੰ ਘੇਰ ਕੇ ਬੈਠ ਗਈ ਹੈ, ਉਸ ਦਾ ਕਾਰਨ ਹੀ ਇਹ ਹੈ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਅਕਸਰ ਪਹਿਲਾਂ ਤੋਲੋ ਫਿਰ ਬੋਲੋ, ਪਰ ਜਿਸ ਤਰ੍ਹਾਂ ਸਿੱਧੂ ਜੋੜਾ ਅਕਸਰ ਇਹਨਾਂ ਗੱਲਾਂ ਨੂੰ ਲੈ ਕੇ ਕਾਫੀ ਅਗਰੈਸਿਵ ਰਹਿੰਦਾ ਕਿ ਅਸੀਂ ਸਾਰਿਆਂ ਤੋਂ ਪਹਿਲਾਂ ਪਹਿਲ ਕਦਮੀ ਕਰਕੇ ਅਜਿਹੀ ਬਿਆਨਬਾਜ਼ੀ ਦਈਏ, ਪਰ ਉਸ ਬਿਆਨਬਾਜ਼ੀ ਦੇ ਵਿੱਚ ਕਈ ਵਾਰ ਸਿੱਧੂ ਜੋੜਾ ਫਸਦਾ ਨਜ਼ਰ ਆਇਆ। ਪਰ ਇਸ ਵਾਰ ਪੂਰੇ ਘਟਨਾਕ੍ਰਮ ਦੇ ਵਿੱਚ ਜ਼ਰੂਰ ਸਿੱਧੂ ਜੋੜੀ ਫਸੀ ਜ਼ਰੂਰ ਨਜ਼ਰ ਆ ਰਹੀ ਹੈ ਕਿ ਆਖਰ ਕੀ ਲੋੜ ਸੀ ਅਜਿਹੀ ਚੁੱਪ ਸਮੇਂ ਤੋਂ ਪਹਿਲਾਂ ਤੋੜਨ ਦੀ, ਤਾਂ ਹੁਣ ਖਮਿਆਜਾ ਕਿਸ ਤਰ੍ਹਾਂ ਭੁਗਤਣਾ ਪਏਗਾ, ਹਾਈ ਕਮਾਂਡ ਤੋਂ ਕਿਸ ਤਰ੍ਹਾਂ ਦੇ ਆਦੇਸ਼ ਆਉਂਦੇ ਆ। ਪਰ ਫਿਲਹਾਲ ਇਹ ਕਹਿ ਸਕਦੇ ਆ ਕਿ ਸਿੱਧੂ ਜੋੜੇ ਲਈ ਅਜੇ ਮੁਸ਼ਕਲਾਂ ਉੱਥੇ ਹੀ ਬਰਕਰਾਰ ਨੇ ਜਾਂ ਜਿਸ ਤਰ੍ਹਾਂ ਦੀ ਪੈਂਤਲੇਬਾਜ਼ੀ ਸਿਆਸਤਦਾਨਾਂ ਵੱਲੋਂ ਕੀਤੀ ਜਾਂਦੀ ਹੈ, ਉਸ ਨਾਲ ਜਿਹੜੀ ਪੂਰੀ ਦੀ ਪੂਰੀ ਸਿਆਸਤ ਜਿਹੜੀ ਹੈ ਉਹ ਘਸਮੈਲੀ ਹੁੰਦੀ ਨਜ਼ਰ ਆ ਰਹੀ ਹੈ ਤੇ ਸਿਆਸਤਦਾਨਾਂ ਪ੍ਰਤੀ ਜਿਹੜਾ ਆਮ ਲੋਕਾਂ ਦਾ ਨਜ਼ਰੀਆ ਹੈ ਉਹ ਵੀ ਕਿਤੇ ਨਾ ਕਿਤੇ ਬਦਲਦਾ ਨਜ਼ਰ ਆ ਰਿਹਾ।